ਡੇਰਾ ਬਾਬਾ ਨਾਨਕ ਦੇ ਪਿੰਡ ਅਠਵਾਲ ਦੇ ਨੌਜਵਾਨ ਦੀ ਆਬੂਧਾਬੀ 'ਚ ਹੋਈ ਮੌਤ, ਮਹੀਨਾ ਪਹਿਲਾਂ ਹੀ ਗਿਆ ਸੀ ਵਿਦੇਸ਼, ਪਿੰਡ ਪਹੁੰਚੀ ਮਿ੍ਤਕ ਦੇਹ, ਨਮ ਅੱਖਾਂ ਨਾਲ ਕੀਤਾ ਅੰਤਮ ਸੰਸਕਾਰ। ਹਲਕਾ ਡੇਰਾ ਬਾਬਾ ਨਾਨਕ ਦੇ ਥਾਣਾ ਕੋਟਲੀ ਸੂਰਤ ਮੱਲੀ ਅਧੀਨ ਪੈਂਦੇ ਪਿੰਡ ਅਠਵਾਲ ਦੇ ਨੌਜਵਾਨ ਕੁਲਵਿੰਦਰ ਸਿੰਘ ਉਰਫ ਮੇਜਰ ਸਿੰਘ ਦੀ ਆਬੂਧਾਬੀ 'ਚ ਹਾਰਟ ਅਟੈਕ ਆਉਣ ਨਾਲ ਮੌਤ ਹੋਣ ਦੀ ਖਬਰ ਹੈ। ਜਾਣਕਾਰੀ ਅਨੁਸਾਰ ਇੱਕ ਮਹੀਨਾ ਪਹਿਲਾਂ ਹੀ ਪੈਸਾ ਕਮਾਉਣ ਲਈ ਵਿਦੇਸ਼ ਗਿਆ ਸੀ ਮੇਜਰ ਸਿੰਘ ਅਤੇ ਹਫ਼ਤਾ ਪਹਿਲਾਂ ਹੀ ਹਾਰਟ ਅਟੈਕ ਆਉਣ ਨਾਲ ਉਸ ਦੀ ਉੱਥੇ ਮੌਤ ਹੋ ਗਈ, ਜਿਸ ਦੀ ਅੱਜ ਮਿ੍ਤਕ ਦੇਹ ਪਿੰਡ ਅਠਵਾਲ ਪਹੁੰਚਣ ਤੇ ਉਸ ਦਾ ਅੰਤਮ ਸੰਸਕਾਰ ਕਰ ਦਿੱਤਾ ਗਿਆ ਅਤੇ ਨਮ ਅੱਖਾਂ ਨਾਲ ਪਰਿਵਾਰ ਨੇ ਉਸ ਨੂੰ ਅੰਤਮ ਵਿਦਾਇਗੀ ਦਿੱਤੀ। ਮ੍ਰਿਤਕ ਆਪਣੇ ਪਿੱਛੇ ਪਤਨੀ ਤੋਂ ਇਲਾਵਾ ਛੋਟੇ ਦੋ ਬੇਟਾ ਬੇਟੀ ਛੱਡ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਇੱਕ ਮਹੀਨਾ ਪਹਿਲਾਂ ਹੀ ਪੈਸੇ ਕਮਾਉਣ ਲਈ ਕੁਲਵਿੰਦਰ ਸਿੰਘ ਉਰਫ ਮੇਜਰ ਵਿਦੇਸ਼ ਆਬੂਧਾਬੀ ਗਿਆ ਸੀ, ਜਿੱਥੇ ਹਫ਼ਤਾ ਪਹਿਲਾਂ ਹਾਰਟ ਅਟੈਕ ਆਉਣ ਨਾਲ ਉਸ ਦੀ ਮੌਤ ਹੋ ਗਈ ਅਤੇ ਅੱਜ ਪਿੰਡ ਮ੍ਰਿਤਕ ਦੇਹ ਪਹੁੰਚਣ ਤੇ ਉਸ ਦਾ ਅੰਤਮ ਸੰਸਕਾਰ ਕਰ ਦਿੱਤਾ ਗਿਆ। ਕੋਟਲੀ ਸੂਰਤ ਮੱਲੀ ਤੋਂ ਮਲਕੀਤ ਸਿੰਘ ਮੰਮਣ ਅਤੇ ਹਰਮੀਤ ਸਿੰਘ ਸ਼ਿਸ਼ਰੀਵਾਲ ਦੀ ਰਿਪੋਰਟ।
ਇਹ ਭਾਜੀ ਅਸੀਂ ਸਾਰੀ ਦਿਹਾੜੀ ਮੇਰੇ ਨਾਲ ਘੁੰਮਦਾ ਰਿਹਾ ਵਾ ਮੇਜਰ ਭਾਜੀ। ਖੁਦ ਮੈਨੂੰ ਮਾਰਕੀਟ ਲੈ ਗਿਆ, ਗੱਡੀ ਮੇਰੀ 'ਚ ਗਿਆ ਵਾ, ਸਾਰੀ ਦਿਹਾੜੀ ਘੁੰਮਦੇ ਰਹੇ ਆ, ਪੰਜ ਵਜੇ ਤੱਕ ਘੁੰਮਦੇ ਰਹੇ ਆ। ਪੰਜ ਵਜੇ ਤੋਂ ਬਾਅਦ ਜਦੋਂ ਵਾਪਸ ਆਏ ਆ, ਇਹ ਥੱਲੇ ਉਤਰ ਕੇ ਤੇ ਮੈਨੂੰ ਕਹਿੰਦਾ ਤੁਸੀਂ ਗੱਡੀ ਪਾਰਕਿੰਗ ਕਰ ਦਿਓ। ਮੈਂ ਗੱਡੀ ਪਾਰਕਿੰਗ ਕਰਨ ਡਿਆ, ਇਹ ਉਤਰ ਕੇ ਅੰਦਰ ਸਿਕਿਉਰਿਟੀ ਵਾਲੇ ਆ ਗਏ, ਇਕੱਠੇ ਅਸੀਂ ਆਉਣ ਡੇ ਤੁਰੇ। ਮੇਰਾ ਥੋੜਾ ਫਰਕ ਰਹਿ ਗਿਆ, ਯਾਨੀ ਪੰਜ ਸੱਤ ਮੀਟਰ ਦਾ ਫਰਕ ਸੀ, ਅੱਗੇ ਹੀ ਮੈਂ ਪਿੱਛੇ ਸੀ। ਇਹ ਤੁਰੇ ਤੁਰੇ ਜਾਂਦੇ ਨੂੰ ਅਟੈਕ ਹੋ ਗਿਆ ਵਾ ਤੇ ਮੂਧਰੇ ਮੂੰਹ ਡਿੱਗ ਪਿਆ, ਉੱਥੇ ਉਹਨਾਂ ਦੀ ਡੈਥ ਹੋ ਗਈ ਹੈ, ਜਾਨ ਨਿਕਲ ਗਈ ਹੈ। ਔਰ ਰਾਤੀ ਅਸੀਂ ਇੱਕ ਵਜੇ ਪਹੁੰਚੇ ਡੈੱਡ ਬੋਡੀ ਲੈ ਕੇ ਉਹਨਾਂ ਦੇ ਇੱਥੇ, ਅੱਜ ਉਹਨਾਂ ਦਾ ਸੰਸਕਾਰ ਹੈ। ਵਾਹ, ਮੈਂ ਕਹਿੰਦਾ ਵੀ ਸਰ ਜੀ ਇਹਦੇ ਵਰਗਾ ਬੰਦਾ ਸਾਡੇ ਇਲਾਕੇ 'ਚ ਹੈ ਨਹੀਂ ਆ। ਐਡਾ ਨਿੱਘਾ ਸੁਭਾਅ ਤੇ ਵਧੀਆ ਸੀ, ਬਹੁਤ ਵਧੀਆ ਹਾਸੇ ਮਜ਼ਾਕ ਵਾਲੇ ਬੰਦੇ ਸੀ, ਬਹੁਤ ਵਧੀਆ ਸੁਭਾਅ ਸੀ ਇਹਨਾਂ ਦਾ। ਕੰਪਨੀ 'ਚ ਵੀ ਇਹਨਾਂ ਨੂੰ ਚਾਚਾ ਚਾਚਾ ਕਰਦੇ, ਸਾਰੀ ਕੰਪਨੀ ਪਿਆਰ ਕਰਦੀ ਇਹਨਾਂ ਨੂੰ।
ਇਹਨਾਂ ਦਾ ਸੁਭਾਅ ਬਹੁਤ ਨਿੱਘਾ ਜੀ, ਇਹਨਾਂ ਵਰਗਾ ਕੋਈ ਬੰਦਾ ਜੰਮ ਹੀ ਨਹੀਂ ਸਕਦਾ ਦੋਹਰੇ। ਸਾਨੂੰ ਬਹੁਤ ਘੱਟ ਹੋਇਆ, ਸਾਡੇ ਕਜ਼ਨ ਹੀ, ਕਜ਼ਨ ਬ੍ਰਦਰ ਹੀ ਵੱਡੇ। ਬਹੁਤ ਹੀ ਮਾੜੀ ਗੱਲ ਹੋਈ ਜੀ। ਬੱਚੇ ਪਿੱਛੇ ਛੋਟੇ ਛੋਟੇ ਨੇ ਇਹਨਾਂ ਦੇ।